ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਗੱਲ ਕਰਾਂਗੇ ਚਲੰਤ ਮੁੱਦਿਆਂ ਦੀ। ਚਲੰਤ ਮੁੱਦੇ ਕਿਹੜੇ-ਕਿਹੜੇ ਨੇ? ਇੱਕ ਗਵਰਨਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹੜੀਆਂ ਗੱਲਾਂ ਦਾ ਜਵਾਬ ਦਿੱਤਾ ਹੈ ਔਰ ਕਿਹੜੇ ਗਿਲੇ ਕੀਤੇ ਨੇ? ਦੂਸਰੇ ਪਾਸੇ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਰ ਆਪਣੀ ਪਾਰਟੀ ਨੂੰ ਲੈ ਕੇ ਵੀ ਦਾਅਵੇ ਕੀਤੇ ਤੇ ਨਾਲ ਹੀ ਗਵਰਨਰ ਦੇ ਬਾਰੇ ਵੀ ਇੱਕ ਟਿੱਪਣੀ ਕੀਤੀ ਹੈ। ਇਸ ਦੇ ਉੱਤੇ ਗੱਲ ਕਰਾਂਗੇ। ਔਰ ਤੀਜਾ ਮਸਲਾ ਜਿਹੜਾ ਉਹ ਗੁੰਡਾ ਟੈਕਸ ਨੂੰ ਲੈ ਕੇ ਹੈ, ਜਿਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਤੱਕ ਪੁੱਜੀ ਗੱਲ, ਉਸ ਤੋਂ ਬਾਅਦ ਐਕਸ਼ਨ ਹੁੰਦਾ ਹੈ, ਤਾਂ ਕੀ ਹੁਣ ਸਥਾਨਕ ਪੱਧਰ ਦੇ ਅਫਸਰਾਂ ਦੀ ਸ਼ਾਮਤ ਆਉਣ ਵਾਲੀ ਹੈ, ਚਾਹੇ ਉਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਜਾਂ ਫਿਰ ਕੋਈ ਹੋਰ ਨੇ, ਉਹ ਕਿਹੜੇ-ਕਿਹੜੇ ਲੋਕ ਨੇ, ਉਸ ਦੇ ਉੱਤੇ ਹੁਣ ਮੁੱਖ ਮੰਤਰੀ ਜੇ ਨਜ਼ਰ ਪਈ ਹੈ ਤਾਂ ਕੀ ਅਗਲਾ ਵੱਡਾ ਐਕਸ਼ਨ ਵੀ ਹੋਰ ਹੋ ਸਕਦਾ, ਇਸ ਤੇ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ ਗਵਰਨਰ ਦੀ, ਇੱਕ ਪਾਸੇ ਪ੍ਰੈਸ ਕਾਨਫਰੰਸ ਹੁੰਦੀ ਹੈ, ਜੋ ਸਰਹੱਦੀ ਦੌਰਾ ਉਹਨਾਂ ਨੇ ਕੀਤਾ, ਉਹਨਾਂ ਨੇ ਸਾਰੇ 3 ਦਿਨ ਦੇ ਤਜਰਬੇ ਵੀ ਦੱਸੇ ਤੇ ਨਾਲ ਹੀ ਮੁੱਖ ਮੰਤਰੀ ਨੂੰ ਕਹਿ ਦਿੱਤਾ ਕਿ ਮੁੱਖ ਮੰਤਰੀ ਨੂੰ ਮੇਰੇ ਤੋਂ ਡਰ ਕਿਉਂ ਲੱਗਦਾ ਹੈ? ਮੈਂ ਤਾਂ ਪਹਿਲਾਂ ਇਲੈਕਸ਼ਨ ਲੜੀ, 8 ਦੇ ਵਿੱਚੋਂ 5 ਜਿੱਤਿਆ ਵੀ ਹਾਂ ਔਰ ਇਲੈਕਟਡ ਸਿਲੈਕਟਡ ਉਹ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ। ਅੱਜ ਦੂਜੇ ਪਾਸੇ ਮੁੱਖ ਮੰਤਰੀ ਬੋਲਦੇ ਰਹੇ।
ਦੇਖੋ, ਇੱਕ ਸਿਆਣੇ ਪੋਲੀਟੀਸ਼ੀਅਨ ਨੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਲੇਕਿਨ ਉਹਨਾਂ ਨੂੰ ਇੱਕ ਗੱਲ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਸਾਡੇ ਜਿਹੜਾ ਪੋਲੀਟੀਕਲ ਸਿਸਟਮ ਆ, ਸਾਡੀਆਂ ਜਿਹੜੀਆਂ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨੇ, ਉਹਦੇ 'ਚ ਹਮੇਸ਼ਾ ਜਿਹੜੀ ਇੰਪੋਰਟੈਂਸ ਆ, ਮਹੱਤਤਾ ਵਾ, ਉਹ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਨੂੰ ਹੀ ਦਿੱਤੀ ਜਾਂਦੀ। ਉਹ ਸਰਕਾਰ ਦੇ ਫਰਜ਼ ਨੇ ਕਿ ਉਹਨਾਂ ਫਰਜ਼ਾਂ ਤੇ ਸਰਕਾਰ ਖਰਾ ਉਤਰਦੀ ਕਿ ਨਹੀਂ ਉਤਰਦੀ, ਔਰ ਗਵਰਨਰ ਦਾ ਜਿਹੜਾ ਰੋਲ ਆ ਉਹ ਇੰਨਾ ਹੁੰਦਾ ਕਿ ਕੀ ਉੱਥੋਂ ਦੀ ਚੁਣੀ ਹੋਈ ਸਰਕਾਰ ਕੀ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰ ਰਹੀ ਹੈ ਕਿ ਨਹੀਂ ਕਰ ਰਹੀ ਆ। ਪੰਜਾਬ ਦੇ ਰਾਜਪਾਲ ਨੂੰ ਲੈ ਕੇ ਪੰਜਾਬ ਸਰਕਾਰ ਮਹਿਸੂਸ ਇਵੇਂ ਕਰ ਰਹੀ ਹੈ ਕਿ ਜਿਵੇਂ ਉਹ ਡਾਇਰੈਕਟ ਪੰਜਾਬ ਦੇ ਵਿੱਚ ਪੋਲਿਟਿਕਸ ਕਰ ਰਹੇ ਨੇ। ਹੁਣ ਸਵਾਲ ਇਹ ਕਿ 7 ਗੇੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਲੱਗ ਤੇ ਹੁਣ ਕੱਢਣ ਪਾਉਣ ਨੂੰ ਕੀ ਆ? ਹਾਲਾਂਕਿ ਇਸ ਤੋਂ ਪਹਿਲਾਂ ਆਪਾਂ ਗੱਲ ਕਰੀਏ, ਜਦੋਂ ਦਾ ਮੁੱਢ ਬੱਝਾ, ਜਦੋਂ ਦਾ ਸਾਡਾ ਲੋਕ ਸਿਸਟਮ ਜਿਹੜਾ ਬਹਾਲ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜੇਕਰ ਇਤਿਹਾਸ ਫਰੋਲੀਏ ਤੇ ਕਿਸੇ ਵੀ ਪੰਜਾਬ ਦੇ ਰਾਜਪਾਲ ਨੇ ਇੰਨੇ ਦੌਰੇ ਨਹੀਂ ਕੀਤੇ ਹੈਗੇ। ਆਪਾਂ ਦੂਰ ਕੀ ਜਾਣਾ, ਹਰਿਆਣੇ ਦੀ ਗੱਲ ਕਰ ਲੈਂਦੇ ਕਿ ਹਰਿਆਣਾ ਦੇ ਰਾਜਪਾਲ ਜਿਹੜੇ ਨੇ ਉਹ ਕਿੰਨੇ ਕੀ ਹਰਿਆਣੇ ਦੇ ਵਿੱਚ ਜਾ ਕੇ ਮੰਚਾਂ ਤੇ ਕਰਦੇ ਜਾਂ ਮੀਟਿੰਗਾਂ ਕਰਦੇ ਜਾਂ ਜ਼ਿਲ੍ਹਾ ਪ੍ਰਸ਼ਾਸਨ, ਸਟੇਟ ਲੈਵਲ ਦਾ ਪ੍ਰਸ਼ਾਸਨ ਨਾਲ ਜਾਂਦਾ। ਸਾਡਾ ਗੁਆਂਢੀ ਸੂਬਾ ਹਿਮਾਚਲ ਆ, ਸਾਡਾ ਨਾਲ ਲੱਗਦਾ ਸਾਨੂੰ ਰਾਜਸਥਾਨ ਆ, ਯੂਪੀ ਦੀ ਗੱਲ ਕਰ ਲੈਂਦੇ ਆ, ਉੱਤਰਾਖੰਡ ਦੀ ਗੱਲ ਕਰ ਲੈਂਦੇ ਆ, ਜਿਹੜੇ ਸਾਡੇ ਨਾਲ ਨਹੀਂ ਵੀ ਆ, ਉੱਥੋਂ ਦੇ ਰਾਜਪਾਲ ਕਿੰਨੇ ਕੀ ਅਜਿਹੇ ਪ੍ਰੋਗਰਾਮ ਅਟੈਂਡ ਕਰਦੇ ਨੇ। ਜ਼ਿਆਦਾਤਰ ਤੇ ਗਵਰਨਰ ਦਾ ਹੁੰਦਾ ਸੀ ਕਿ ਕੋਈ ਸੈਮੀਨਾਰ ਚੱਲ ਗਏ, ਕੋਈ ਯੂਨੀਵਰਸਿਟੀਆਂ ਦੇ ਵਿੱਚ ਚੱਲ ਗਏ, ਉਨੇ ਕੁ ਤੱਕ ਸੀਮਤ ਆ। ਲੇਕਿਨ ਤੁਸੀਂ 7 ਗੇੜੇ ਲਾ ਰਹੇ ਹੋ ਔਰ ਸਰਕਾਰ ਮਹਿਸੂਸ ਕਰ ਰਹੀ ਹੈ ਕਿ ਜਿਹੜੀ ਸਟੇਟ ਫੰਕਸ਼ਨਰੀ ਆ, ਜਿਹਦੀ ਜਵਾਬਦੇਹੀ ਜਿਹੜੀ ਆ ਉਹ ਸਰਕਾਰ ਨੂੰ ਹੁੰਦੀ ਆ, ਲੋਕਾਂ ਦੁਆਰਾ ਚੁਣੀ ਹੋਈ ਆ, ਉਹ ਜਿਹੜੀ ਸਟੇਟ ਫੰਕਸ਼ਨਰੀ ਆ ਉਹ ਗਵਰਨਰ ਨੂੰ ਜਵਾਬਦੇਹੀ ਬਣ ਚੁੱਕੀ ਆ। ਇਸੇ ਕਰਕੇ ਹੁਣ ਇਹ ਰੌਲਾ ਇਹ ਨਹੀਂ ਹੈ ਕਿ ਪੰਜਾਬ ਦੇ ਰਾਜਪਾਲ ਨੇ ਇੱਥੋਂ ਇਲੈਕਸ਼ਨ ਲੜਨੀ ਆ। ਰੌਲਾ ਇਸ ਗੱਲ ਦਾ ਵਾ ਕਿ ਲੋਕਾਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਦੇ ਵਿੱਚ aam aadmi party ਮਹਿਸੂਸ ਕਰਦੀ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ, ਕਿ ਪੰਜਾਬ ਦੇ ਸਰਕਾਰੀ ਕੰਮਕਾਜ ਦੇ ਵਿੱਚ ਡਾਇਰੈਕਟ ਜਿਹੜਾ ਵਾ ਉਹ ਦਖਲ ਦੇ ਰਹੇ ਨੇ। ਉਹਦੇ ਕਰਕੇ ਪੰਜਾਬ ਦੇ ਰਾਜਪਾਲ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵਿਚਕਾਰ ਇਹ ਖੜਕੀ ਆ। ਇਹ ਖੜਕਣ ਕਦੋਂ ਖਤਮ ਹੋਏਗੀ ਨਾ, ਉਹ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਰਾਜਪਾਲ ਦੇ ਇੱਕ ਆਪਣਾ ਇੱਕ ਦਾਇਰਾ ਵਾ, ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਦਾਇਰਾ, ਰਾਜਪਾਲ ਦੇ ਆਪਣੇ ਅਧਿਕਾਰ ਨੇ ਔਰ ਮੁੱਖ ਮੰਤਰੀ ਦੇ ਆਪਣੇ ਅਧਿਕਾਰ ਹੁੰਦੇ। ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਜਿਹੜੀ ਗੱਲ ਹੁਣ ਇਲੈਕਟਡ ਔਰ ਸਿਲੈਕਟਡ ਹੁੰਦੀ ਹੈ, ਨਵੀਂ ਗੱਲ ਨਹੀਂ ਆ। ਪਹਿਲਾਂ ਵੀ ਹੈ ਕਿ ਇੱਕ ਗਵਰਨਰ ਨੂੰ ਸਰਕਾਰ ਚੋਂ ਲਾਉਂਦੀ ਹੈ, ਇਸ ਕਰਕੇ ਲਾਉਂਦੀ ਹੈ ਕਿ ਜਿਹੜਾ ਉੱਥੋਂ ਦੀ ਚੁਣੀ ਹੋਈ ਸਰਕਾਰ ਦੇ ਜਿਹੜੇ ਸਰਕਾਰ ਉੱਥੋਂ ਦੇ ਫਰਜ਼ ਜਿਹੜੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੁਝ ਕਰਦੀ ਕਿ ਨਹੀਂ ਕਰਦੀ, ਉਹ ਇੱਕ ਰਾਖੀ ਦੇ ਤੌਰ ਤੇ ਹੁੰਦਾ। ਹੁਣ ਦੇਸ਼ ਦੇ ਰਾਸ਼ਟਰਪਤੀ ਦੀ ਆਪਾਂ ਗੱਲ ਕਰ ਲਈਏ, ਉਹ ਕਿੰਨੀ ਕੁ ਦਖਲ ਦਿੰਦੇ ਨੇ? ਕੀ ਕਦੀ ਦੇਸ਼ ਦੇ ਰਾਸ਼ਟਰਪਤੀ ਨੇ ਦੌਰਾ ਕੀਤਾ ਮਣੀਪੁਰ ਦਾ ਕਿ ਉੱਥੇ ਕੀ ਹਾਲਾਤ ਬਣੇ ਨੇ? ਕੀ ਕਦੀ ਉਹਨਾਂ ਨੇ ਦੌਰਾ ਕੀਤਾ ਕਿ ਯੂਪੀ ਦੇ ਵਿੱਚ ਦੰਗੇ ਕਿਉਂ ਹੁੰਦੇ ਨੇ? ਜੇ ਆਪਾਂ ਗੱਲ ਹੀ ਕਰ ਲਈਏ ਰਾਜਪਾਲ ਦਾ ਔਰ ਇੱਕ ਰਾਸ਼ਟਰਪਤੀ ਦਾ ਗੱਲ ਕਰੀਏ, ਕਿਉਂਕਿ ਸੂਬਿਆਂ ਦੇ ਵਿੱਚ ਰਾਜਪਾਲ ਹੁੰਦੇ ਨੇ, ਸੈਂਟਰ ਲੈਵਲ ਤੇ ਰਾਸ਼ਟਰਪਤੀ ਸਾਡੇ ਸਰਵਉੱਚ ਜਿਹੜੀ ਸਾਡੀ ਇੱਕ ਭਾਰਤ ਦਾ ਇੱਕ ਸਭ ਤੋਂ ਪਹਿਲਾ ਨਾਗਰਿਕ ਹੋਣਾ ਦੇਸ਼ ਦੇ ਰਾਸ਼ਟਰਪਤੀ ਹੁੰਦੇ ਆ, ਗਵਰਨਰ ਸੂਬੇ ਦਾ ਪਹਿਲਾ ਨਾਗਰਿਕ ਹੁੰਦਾ। ਗੱਲ ਅਗਰ ਉਹਨਾਂ ਦੀ ਗੱਲ ਕਰ ਲਈਏ ਤਾਂ ਫਿਰ ਦੇਸ਼ ਦੇ ਰਾਸ਼ਟਰਪਤੀ ਨੂੰ ਤਾਂ ਜਾਣਾ ਚਾਹੀਦਾ, ਉਹਨਾਂ ਨੂੰ ਤਾਂ ਮੱਧ ਪ੍ਰਦੇਸ਼ ਵੀ ਜਾਣਾ ਚਾਹੀਦਾ, ਉਹਨਾਂ ਨੂੰ ਤਾਂ ਗੁਜਰਾਤ ਦੀ ਬੰਦਰਗਾਹ ਦੇ ਵਿੱਚ ਹੀ ਜਾਣਾ ਚਾਹੀਦਾ, ਜਿੱਥੋਂ ਮਹੀਨੇ ਕੀ ਬਾਅਦ ਅਰਬਾਂ ਖਰਬਾਂ ਰੁਪਈਆਂ ਦਾ ਨਸ਼ਾ ਫੜਿਆ ਜਾਂਦਾ ਹੈਗਾ।
ਜਦੋਂ ਉਹਨਾਂ ਨੂੰ ਸਵਾਲ ਇਹ ਹੁੰਦਾ ਹੈ ਕਿ ਰਾਜਸਥਾਨ ਦਾ ਬਾਰਡਰ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਨਾਲੋਂ ਵੀ ਵੱਡਾ ਹੈ, ਉੱਥੇ ਤਾਂ ਕਦੇ ਦੇਖਿਆ ਨਹੀਂ ਗਿਆ, ਇੱਥੇ ਕਿਉਂ ਸਾਡੇ ਨਾਲ ਪੰਗਾ ਪਾਉਂਦੇ ਆ? ਉਹ ਕਹਿੰਦੇ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ, ਨਾ ਮੈਂ ਰਾਜਨੀਤੀ ਕਰਦਾ, ਉੱਥੋਂ ਦੇ ਕਿਉਂ ਨਹੀਂ ਜਾਂਦੇ, ਮੇਰੀ ਤਾਂ ਕਿਸੇ ਗਵਰਨਰ ਨਾਲ ਗੱਲ ਨਹੀਂ ਹੋਈ, ਪਰ ਮੈਂ ਪੰਜਾਬ ਨੂੰ ਦੇਖਣਾ, ਜਿੱਥੇ ਕਾਨੂੰਨ ਦੇ ਹਿਸਾਬ ਨਾਲ ਕੰਮ ਨਹੀਂ ਹੋਏਗਾ ਮੈਂ ਪੁੱਛਦਾ ਰਹੂੰਗਾ ਜਦੋਂ ਤੱਕ ਕੰਮ ਨਹੀਂ ਹੁੰਦੇ।
ਤੁਸੀਂ ਡਾਇਰੈਕਟ ਪੰਜਾਬ ਦੇ ਡੀਜੀਪੀ ਨੂੰ ਬੁਲਾ ਸਕਦੇ ਹੋ, ਤੁਸੀਂ ਉਹਨਾਂ ਕੋਲ report weekly day to day ਵੀ ਲੈ ਸਕਦੇ ਹੋ, ਤੁਸੀਂ ਚੀਫ ਸੈਕਟਰੀ ਨੂੰ ਬੁਲਾ ਸਕਦੇ ਹੋ, ਡੇ ਟੂ ਡੇ ਬੁਲਾ ਸਕਦੇ ਹੋ, ਇਹ ਤੁਹਾਡਾ ਰਾਈਟ ਆ, ਅਧਿਕਾਰ ਆ। ਪਰ ਜਦੋਂ ਤੁਸੀਂ ਜਾ ਕੇ ਆਪ ਉੱਥੇ ਮੰਚ ਸਜਾਓਗੇ, ਉਹਦੇ ਨਾਲ ਫਿਰ ਸਟੇਟ ਵਰਸਸ ਗਵਰਨਰ ਦਾ ਜਿਹੜਾ ਪੇਚਾ ਪਏਗਾ। ਗਵਰਨਰ ਪੰਜਾਬ ਦੇ ਡੀਜੀਪੀ ਨੂੰ ਬੁਲਾਉਣ, ਹਫ਼ਤੇ 'ਚ ਬੁਲਾਉਣ, ਮਹੀਨੇ 'ਚ ਬੁਲਾਉਣ, ਰੋਜ਼ ਬੁਲਾਉਣ, ਉਹ ਚੱਲ ਜਾਂਦਾ ਕਿ ਤੁਸੀਂ ਰਿਪੋਰਟ ਲੈਣੀ ਹੁੰਦੀ ਹੈ ਕਿ ਬਾਰਡਰ ਸਟੇਟ ਆ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਬਾਰਡਰ ਸਟੇਟ ਦੀ ਤੁਹਾਨੂੰ ਰਿਪੋਰਟ ਮੰਗਾਉਣੀ, ਜੇ ਤੁਸੀਂ ਦੇਖਣੀ ਤਾਂ ਦੇਖ ਸਕਦੇ, ਤੁਸੀਂ ਫੀਡਬੈਕ ਵੀ ਲੈ ਸਕਦੇ। ਪਰ ਜਿਹੜਾ ਤੁਸੀਂ 6-3 ਦਿਨ ਦਾ ਦੌਰਾ ਕਰਦੇ ਹੋ, ਫਿਰ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ, ਉਹਦਾ ਕਿਤੇ ਨਾ ਕਿਤੇ ਸਰਕਾਰ ਮਹਿਸੂਸ ਕਰੀ ਕਿ ਸਾਡੇ ਤੇ ਪੋਲੀਟੀਕਲ ਚੋਟ ਆ। ਇਹਦਾ ਮਤਲਬ ਇਹ ਹੈ ਕਿ ਜਦੋਂ ਗਵਰਨਰ ਇੰਟਰਵੀਨ ਕਰਦੇ ਨੇ, ਗਵਰਨਰ ਸਰਕਾਰ ਦੀ ਫੰਕਸ਼ਨਿੰਗ ਤੇ ਕਿੰਤੂ ਪਰੰਤੂ ਕਰਦੇ, ਉਹਦੇ 'ਚ ਬੀਜੇਪੀ ਨੂੰ ਫਾਇਦਾ ਹੁੰਦਾ ਹੋਊਗਾ। ਇਹ ਕਹਾ ਕਿ ਸਰਕਾਰ ਜਿਹੜਾ ਗਵਰਨਰ ਦਾ ਕੰਮ ਇਹ ਨਹੀਂ ਹੈ ਜੋ ਪੰਜਾਬ ਦੇ ਗਵਰਨਰ ਕਰ ਰਹੇ ਨੇ, ਕਿਉਂਕਿ ਇਸ ਨੂੰ ਲੈ ਕੇ ਹੁਣ ਵੱਡੇ ਵੱਡੇ ਜਿਹੜੇ ਸਾਡੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਐਡਵੋਕੇਟ ਨੇ, ਉਹਨਾਂ ਦੀਆਂ ਵੀ ਟਿੱਪਣੀਆਂ ਇਸ ਮਸਲੇ ਦੇ ਵਿੱਚ ਆ ਚੁੱਕੀਆਂ ਨੇ ਕਿ ਇਹ ਗਵਰਨਰ ਦੇ ਰਾਈਟ ਹੈ ਕਿ ਨਹੀਂ ਹੈ। ਇਹ ਇੱਕ ਆਪਣੇ ਆਪ 'ਚ ਵੱਡਾ ਸਵਾਲ ਹੈ। ਜਿਹੜੀ ਆਪਾਂ ਖਬਰ ਵੀ ਚਲਾਈ ਹੈ, ਉਹਦੇ 'ਚ ਜਿਹੜਾ ਆਪਾਂ ਕਹਿ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੇਰੇ ਤੋਂ ਤੁਸੀਂ ਕਹਿ ਰਹੇ ਕਿ ਡਰਨ ਦੀ ਲੋੜ ਨਹੀਂ ਆ, ਯੂਨੀਵਰਸਿਟੀਆਂ ਦਾ ਚਾਂਸਲਰ ਬਣੇ ਰਹਿਣਾ ਸੀਐਮ ਨੂੰ ਪਸੰਦ ਨਹੀਂ ਹੈ ਨਾ। ਉਹਦੇ 'ਚ ਜਿਹੜੇ ਐਡਵੋਕੇਟ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਨਵਕਿਰਨ ਸਿੰਘ ਹੋਣੀ ਕਹਿੰਦੇ ਕਿ "My legal mind doubt the governor can behave in a such manner while there is a democratic elected government" ਨਾ, ਵੀ ਹੁਣ judicially intervene need to be sought. ਹੁਣ ਸਵਾਲ ਇਹ ਹੈ ਕਿ ਉਹ ਵੀ ਕਹਿ ਰਹੇ ਨੇ, ਇੱਕ ਜਿਹੜੇ ਹਾਈ ਕੋਰਟ ਦੇ ਨਾਮੀ ਵਕੀਲ ਅਗਰ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਪੰਜਾਬ ਦੇ ਰਾਜਪਾਲ ਬਿਹੇਵ ਕਰ ਰਹੇ ਨੇ ਇੱਕ ਚੁਣੀ ਹੋਈ ਸਰਕਾਰ ਦੇ ਕੰਮਕਾਜ ਦਖਲ ਦੇ, ਵਾਕਈ ਇਹਦੇ 'ਚ ਜੁਡੀਸ਼ਰੀ ਨੂੰ ਇੰਟਰਵੀਨ ਕਰਨ ਦੀ ਜ਼ਰੂਰਤ ਪੈ ਗਈ ਆ। ਹੁਣ ਇਸ ਚੀਜ਼ਾਂ ਤੋਂ ਪੰਜਾਬ ਦੇ ਰਾਜਪਾਲ ਨੂੰ ਬਚਣਾ ਚਾਹੀਦਾ ਹੈਗਾ। ਤੁਸੀਂ ਇੱਕ ਗਵਰਨਰ ਹੋ, ਲੋਕਾਂ ਨੇ ਸਬਕ ਦੇਣਾ ਹੈਗਾ ਸਰਕਾਰ ਨੇ ਕੰਮ ਕੀਤੇ ਕਿ ਨਹੀਂ ਕੀਤੇ। ਤੁਸੀਂ ਸਰਕਾਰ ਨੂੰ ਲੈਸਨ ਨਹੀਂ ਸਿਖਾ ਸਕਦੇ। ਤੁਸੀਂ ਤੇ ਇਹ ਦੇਖਣਾ ਕਿ ਸੰਵਿਧਾਨ ਦਾ ਆਰਟੀਕਲ ਕੀ ਕਹਿੰਦਾ ਹੈਗਾ ਜਾਂ ਕਿਹੜੇ ਆਰਟੀਕਲ ਦੀ ਕਿਹੜੀ ਮੱਦ ਕਹਿੰਦੀ ਹੈਗੀ ਆ ਕਿ ਸੰਵਿਧਾਨ ਦੀ ਵਾਇਲੇਸ਼ਨ ਹੋ ਰਹੀ ਹੈ ਕਿ ਨਹੀਂ ਹੋ ਰਹੀ, ਉਹ ਤੁਸੀਂ ਦੇਖਣੀ ਹੈ। ਤੁਸੀਂ ਸਰਕਾਰ ਦੀ ਜਿਹੜੀ ਜਵਾਬ ਤਲਬੀ ਕਰ ਰਹੇ ਹੋ ਔਰ ਉਸ ਨੂੰ ਲੈ ਕੇ, ਹਾਂ ਠੀਕ ਹੈ ਕਿ ਯੂਨੀਵਰਸਿਟੀਆਂ ਦੇ ਚਾਂਸਲਰ, ਕਿਉਂਕਿ ਇੱਕ ਰੀਤ ਚੱਲਦੀ ਆ ਰਹੀ ਹੈ ਕਿ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਉੱਥੋਂ ਦੇ ਗਵਰਨਰ ਹੀ ਹੋਣੇ ਚਾਹੀਦੇ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਸਰਕਾਰ ਦੀ ਜਿਹੜੀ ਰਿਕਮੈਂਡੇਸ਼ਨ ਆਉਂਦੀ ਆ, ਪੈਨਲ ਬਣਦੇ ਨੇ, ਸਿਲੈਕਸ਼ਨ ਕਮੇਟੀਆਂ ਬਣਦੀਆਂ ਨੇ, ਉਹਨਾਂ ਚੋਂ ਇੱਕ ਨੂੰ ਜਿਹੜੇ ਨੇ ਉਹ ਗਵਰਨਰ ਮੋਹਰ ਲਾ ਕੇ ਭੇਜ ਦਿੰਦੇ ਕਿ ਇਹ ਬੰਦਾ, ਕਿਉਂਕਿ ਸਰਕਾਰ ਨੇ ਵੀ ਤਿੰਨ ਤਿੰਨ ਮੰਨ ਲਓ, ਹੁਣ ਮੰਨ ਲਓ ਪੰਜਾਬੀ ਯੂਨੀਵਰਸਿਟੀ ਦਾ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਖਾਲੀ ਆ, ਸਰਕਾਰ ਸਿਲੈਕਸ਼ਨ ਕਮੇਟੀ ਬਣਾਊਗੀ, ਫਿਰ ਪੈਨਲ ਭੇਜੇਗੀ, ਤਿੰਨ ਦਾ ਪੈਨਲ ਭੇਜ ਦਿਆ, ਤਿੰਨਾਂ ਚੋਂ ਸਰਕਾਰ ਹੋਊਗੀ ਕਿ ਇਹ ਗਵਰਨਰ ਉਹਦੇ 'ਚ ਇੱਕ ਲਾ ਦੂਗਾ। ਉਹ ਇੱਕ ਪ੍ਰੋਸੈਸ ਆ। ਇਕੱਲਾ ਪੰਜਾਬ ਨਹੀਂ ਆ, ਕਿਉਂਕਿ ਜਿੱਥੇ ਜਿੱਥੇ ਵੀ ਬੀਜੇਪੀ ਵੱਲੋਂ ਥਾਪੇ ਹੋਏ ਗਵਰਨਰ ਨੇ, ਉਹਨਾਂ ਨੇ ਹਰ ਸਰਕਾਰ ਨੂੰ ਦੁਖੀ ਕੀਤਾ। ਇਲਜ਼ਾਮ ਲੱਗਦੇ ਨੇ, ਪੰਜਾਬ ਇਲਜ਼ਾਮ ਲਗਾ ਰਿਹਾ, ਹਰਿਆਣਾ ਲਗਾ ਰਿਹਾ, ਕੇਰਲਾ ਲਗਾ, ਹਰਿਆਣਾ ਨਹੀਂ ਸੌਰੀ, ਦਿੱਲੀ ਲਗਾ ਰਿਹਾ, ਕੇਰਲਾ ਲਗਾ ਰਿਹਾ, ਬੰਗਾਲ ਲਗਾ ਰਿਹਾ, ਤਾਮਿਲਨਾਡੂ ਲਗਾ ਰਿਹਾ। ਹਰ ਸਟੇਟ ਜਿੱਥੇ ਨਾਨ ਬੀਜੇਪੀ ਸਟੇਟ ਆ ਰੂਲ ਕਰ ਰਹੀ ਆ, ਉੱਥੇ ਸਾਰੇ ਮੁੱਖ ਮੰਤਰੀ ਇਹੀ ਕਹਿ ਰਹੇ ਨੇ ਕਿ ਬੀਜੇਪੀ ਵੱਲੋਂ ਲਾਏ ਹੋਏ ਜਿਹੜੇ ਸਿਲੈਕਟਡ ਗਵਰਨਰ ਆ, ਉਹ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ।
ਤਾਮਿਲਨਾਡੂ ਦੀ ਉਦਾਹਰਨ ਵੀ ਵਾਰ-ਵਾਰ ਦਿੰਦੇ ਰਹੇ। ਕਹਿੰਦੇ ਮੈਂ ਹੁਣ ਤੱਕ 27 ਅਪਾਇੰਟ ਕੀਤੇ ਆ, ਉੱਥੇ ਨਿਯੁਕਤੀਆਂ ਕੀਤੀਆਂ ਵਾਈਸ ਚਾਂਸਲਰ ਦੀਆਂ, ਕਿਤੇ ਇੱਕ ਥਾਂ ਸਵਾਲ ਨਹੀਂ ਉੱਠਿਆ। ਉੱਥੇ ਕਿਹੜਾ ਸਾਡੀ ਬੀਜੇਪੀ ਦੀ, ਉਹ ਕਹਿੰਦੇ ਸੀ, ਸਾਡੇ ਸ਼ਬਦ ਨਹੀਂ ਵਰਤੇ, ਕਹਿੰਦੇ ਉੱਥੇ ਕਿਹੜਾ ਬੀਜੇਪੀ ਦੀ ਸਰਕਾਰ ਸੀ, ਸਟਾਲਿਨ ਦੀ ਸਰਕਾਰ ਸੀ। ਇਹ ਵੀ ਕਹੀ। ਇੱਕ ਨਸ਼ੇ ਦੇ ਮੁੱਦੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਨੇ ਗੱਲਾਂ ਕਹੀਆਂ। ਕਹਿੰਦੇ 10,000 ਪੁਲਿਸ ਮੁਲਾਜ਼ਮ ਜਿਹੜੇ ਬਦਲੇ ਆ, ਬੜਾ ਚੰਗਾ ਫੈਸਲਾ ਮੁੱਖ ਮੰਤਰੀ ਦਾ। ਕਹਿੰਦੇ ਜਿੱਥੇ ਚੰਗਾ ਫੈਸਲਾ ਚਾਹੇ ਲੱਖ ਹੋਣ ਮਨ ਮੁਟਾਵ, ਪਰ ਚੰਗਾ ਫੈਸਲਾ ਮੈਂ ਕਹੂੰਗਾ। ਉਹ ਵੀ ਕਹਿੰਦੇ ਮੇਰੇ ਕਹਿਣ ਤੇ ਸ਼ਾਇਦ ਉਹਨਾਂ ਨੇ ਕੀਤਾ ਹੋਵੇ, ਕਿਉਂਕਿ ਸਭ ਤੋਂ ਪਹਿਲਾਂ ਮੈਂ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਜਾਂ ਸਥਾਨਕ ਪੱਧਰ ਤੇ ਥਾਣੇ ਦੀ ਮਿਲੀ ਭੁਗਤ ਹੈ ਨਸ਼ਾ ਤਸਕਰਾਂ ਨਾਲ।
ਦੇਖੋ, ਇਹਦੇ 'ਚ ਤੇ ਦੋ ਰਾਵਾਂ ਨਹੀਂ ਹੈ ਕਿ ਪੁਲਿਸ ਵਾਲੇ ਸਾਰੇ ਤੇ ਨਹੀਂ, ਬਹੁਤ ਮਿਲੇ ਹੋਏ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਜਿਹੜਾ ਨਸ਼ਾ ਵੇਚਣ ਵਾਲੇ ਨੇ ਜਾਂ ਉਹਨਾਂ ਦੀ ਡਾਇਰੈਕਟ ਇਨਵੋਲਵਮੈਂਟ ਆ। ਪਿੱਛੇ ਜੇ ਪੰਜਾਬੀ ਕੁੜੀ ਮੁੰਡਾ ਵੀ ਪੁਲਿਸ ਵਾਲੇ ਫੜੇ ਗਏ ਨੇ, ਕੁੜੀ ਤੇ ਹਨੀ ਟਰੈਪ 'ਚ ਫਸਾ ਕੇ ਪੈਸੇ ਇਕੱਠੇ ਕਰਦੀ ਨਾ। ਉਹਦੇ 'ਚ ਠੀਕ ਹੈ ਕਿ ਇਹ ਤਾਂ ਨਹੀਂ ਕਿ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਪਹਿਲੇ ਨਹੀਂ ਪਤਾ ਸੀ। ਠੀਕ ਹੈ ਕਿ ਪੁਲਿਸ ਵਾਲੇ ਵੱਡੇ ਅਫਸਰ ਗੂੰਗੇ ਹੋ ਗਏ ਸੀ, ਬੋਲੇ ਹੋ ਗਏ ਸੀ, ਕਾਣੇ ਹੋ ਗਏ ਸੀ, ਦੇਖਦੇ ਨਹੀਂ ਸੀ, ਉਹਨਾਂ ਨੂੰ ਪਤਾ ਕਿ ਉਹਨਾਂ ਦੀ ਨਫਰੀ ਕੀ ਕਰਦੀ ਹੈਗੀ ਆ। ਜਦੋਂ ਮਾਮਲਾ ਪੋਲੀਟੀਕਲ ਬਣ ਜਾਂਦਾ ਹੈਗਾ, ਕਿਉਂਕਿ ਲਗਾਤਾਰ 6 ਦੌਰੇ ਹੋ ਚੁੱਕੇ ਸੀ ਗਵਰਨਰ ਦੇ, ਔਰ ਲਗਾਤਾਰ ਇਹ ਸੀ ਖਾਸ ਕਰਕੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਕਿ ਉੱਥੋਂ ਦੇ ਲੋਕ ਮਿਲੇ ਨੇ, ਹੱਟੀਆਂ ਤੇ ਜਦ ਸੌਦੇ ਦੀ ਜਗ੍ਹਾ ਨਸ਼ਾ ਵਿਕਣ ਲੱਗ ਪਏ, ਰੇਹੜੀ ਵਾਲੀਆਂ ਸਬਜ਼ੀਆਂ ਦੀ ਜਗ੍ਹਾ ਉੱਥੇ ਸਬਜ਼ੀਆਂ ਵੇਚਣ ਦੀ ਬਜਾਏ ਚਿੱਟਾ, ਕੋਕੀਨ ਤੇ ਹੋਰ ਗੰਦਮੰਦ ਵਿਕਣ ਲੱਗ ਪਏ। ਇਹਦਾ ਮਤਲਬ ਵੀ ਕਿ ਪੰਜਾਬ ਦੀ ਜਿਹੜੀ ਕੀ ਹਾਲਾਤ ਨੇ, ਚਾਹੇ ਗਵਰਨਰ ਦੇ ਕਹਿਣ ਤੇ ਬਦਲੇ ਜਾਂ ਮੁੱਖ ਮੰਤਰੀ ਕਹੂਗਾ ਕਿ ਮੈਨੂੰ ਲੱਗਾ ਕਿ ਬਦਲਣੇ ਚਾਹੀਦੇ, ਉਹਦੇ 'ਚ ਤੇ ਕੋਈ ਕ੍ਰੈਡਿਟ ਵਾਰ ਦੀ ਗੱਲ ਨਹੀਂ ਆ। ਲੇਕਿਨ ਇਹ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈਗਾ, ਉਹ ਰਲ ਮਿਲ ਕੇ ਬਚਾਉਣਾ, ਉਹਦੇ 'ਚ ਪੰਜਾਬ ਸਰਕਾਰ ਦਾ ਮੁੱਢਲਾ ਫਰਜ਼ ਹੈਗਾ ਨੇ। ਪਰ ਇਹ ਜਿਹੜਾ ਵਾਰ-ਵਾਰ ਗਵਰਨਰ ਵੱਲੋਂ ਇਹ ਕਹਿਣਾ, ਕਿਉਂਕਿ ਕਈ ਟਿੱਪਣੀਆਂ ਇਹੋ ਜਿਹੀਆਂ ਗਵਰਨਰ ਸਾਹਿਬ ਕਰ ਜਾਂਦੇ ਨੇ ਜਿਹਦੇ 'ਚ ਲਾਜ਼ਮੀ ਤੌਰ 'ਤੇ ਜਦੋਂ ਤੁਸੀਂ ਕਿਸੇ ਦੇ ਚੁੰਡੀ ਵੱਢੋਗੇ ਤੇ ਬੰਦਾ ਉਹ ਵੀ ਫਿਰ ਰੁੱਗ ਭਰਨ ਦੀ ਕੋਸ਼ਿਸ਼ ਕਰੂਗਾ, ਔਰ ਮੁੱਖ ਮੰਤਰੀ ਇਹੋ ਜਿਹਾ ਮੌਕਾ ਉਹ ਜਾਣ ਨਹੀਂ ਦਿੰਦੇ, ਕਿਉਂਕਿ ਸ਼ੁਰੂਆਤ ਜਿਸ ਪਾਸਿਓਂ ਵੀ ਹੋਈ ਤੇ ਉਹਦੇ ਨਾਲ ਸੰਬੰਧ ਵਿਗੜਦੇ ਨੇ। ਹੋਣਾ ਤੇ ਚਾਹੀਦਾ ਕਿ ਆਪਣਾ ਆਪਣਾ ਦਾਇਰਾ ਵਾ, ਆਪਣੀ ਆਪਣੀ ਡਿਊਟੀ, ਆਪਣੇ ਆਪਣੇ ਅਧਿਕਾਰ, ਆਪਣੇ ਆਪਣੇ ਫਰਜ਼ ਨੇ। ਫਰਜ਼ਾਂ ਤੋਂ ਬਾਹਰ ਜਾ ਕੇ, ਅਧਿਕਾਰਾਂ ਤੋਂ ਬਾਹਰ ਜਾ ਕੇ ਅਗਰ ਤੁਸੀਂ ਕੋਈ ਸਿਆਸਤ ਕਰੋਗੇ ਤਾਂ ਉਹਦਾ ਲਾਜ਼ਮੀ ਤੌਰ 'ਤੇ ਤੁਹਾਨੂੰ ਉਸੇ ਭਾਅ ਫਿਰ ਗੱਲਾਂ ਸੁਣਨੀਆਂ ਪੈਣੀਆਂ ਨੇ। ਔਰ 10,000 ਵਾਲਾ ਜਿਹੜਾ ਮੁਲਾਜ਼ਮ ਆ, ਅੱਜ ਗਵਰਨਰ ਕਹਿ ਰਹੇ ਨੇ 10,000 ਬਦਲ ਮੇਰੇ ਕਹਿਣ 'ਤੇ ਜਾਂ ਮੁੱਖ ਮੰਤਰੀ ਨੇ ਬਦਲਿਆ ਨੇ। ਪੰਜਾਬ ਪੁਲਿਸ ਨੂੰ ਪੁੱਛ ਕੇ ਦੇਖੋ ਨਾ, ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਪੁੱਛ ਕੇ ਦੇਖੋ ਨਾ ਕਿ ਉਹਨਾਂ ਦੀ ਕੀ ਭਾਅ ਬਣ ਰਹੀ ਆ। ਉਹ ਤਾਂ ਕਹਿੰਦੇ ਕਿ ਵੱਡੇ ਅਧਿਕਾਰੀ ਕਹਿ ਰਹੇ ਨੇ ਕਿ ਇਹਦੇ ਨਾਲ ਸਾਡੀ ਸਿਸਟਮ ਹੀ ਖਰਾਬ ਹੋ ਜਾਊਗਾ, ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ, ਪੁਲਿਸ ਦੇ ਵਿੱਚ ਹਫੜਾ ਤਫੜੀ ਮੱਚ ਗਈ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਬਦਲੀਆਂ ਹੋ ਗਈਆਂ ਨਾ। ਤੇ ਇਸ ਕਰਕੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪੁਲਿਸ ਵਾਲੇ ਜਿਹੜੇ ਵੀ ਨਸ਼ੇ ਦੇ ਤਸਕਰਾਂ ਨਾਲ ਕਿੰਨੇ ਮਿਲੇ, ਉਹ ਸਾਰਿਆਂ ਨੂੰ ਪਤਾ ਕਿ ਉਹ ਜਿੰਨੇ ਵੀ ਮਿਲੇ ਹੈਗੇ ਨੇ, ਚਾਹੇ ਘੱਟ ਹੀ ਮਿਲੇ ਹੈਗੇ ਨੇ, ਪਰ ਉਹ ਸਾਡੇ ਪੰਜਾਬ ਦੇ ਵਿਰੋਧੀ ਨੇ।
ਜੀ, ਜਿੱਥੇ ਤੱਕ ਰਹੀ ਗੱਲ ਇਸ ਕਸ਼ਮਕਸ਼ 'ਚ ਵਾਈਸ ਗਵਰਨਰ ਜਿਹੜੇ ਜਵਾਬ ਦੇ ਦਿੰਦੇ ਨੇ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਦਾ ਉੱਧਰੋਂ ਜਵਾਬ ਆ ਜਾਂਦਾ। ਹੁਣ ਇੱਕ ਪਾਸੇ ਇੱਧਰ ਗਵਰਨਰ ਤੇ ਨਜ਼ਰਾਂ ਟਿਕੀਆਂ ਸੀ ਪੰਜਾਬ ਦੇ ਲੋਕਾਂ ਦੀਆਂ, ਕੀ ਕੀ ਬੋਲਦੇ ਆ, ਕੀ ਲੈ ਕੇ ਆਏ ਤਿੰਨਾਂ ਦਿਨਾਂ 'ਚ ਤਜਰਬਾ ਕੀ ਦੱਸ ਰਹੇ ਆ। ਉੱਧਰ ਮੁੱਖ ਮੰਤਰੀ ਭਗਵੰਤ ਮਾਨ ਹਰਿਆਣੇ 'ਚ ਜਾ ਕੇ, ਚਾਹੇ ਉਹਨਾਂ ਦਾ ਇੱਕ ਆਪਣਾ ਪਾਰਟੀ ਦਾ ਪ੍ਰਚਾਰ ਸੀ, ਪਰ ਉਹਦੇ ਵਿੱਚ ਪੰਜਾਬ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ, ਦਿੱਲੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬਹੁਤ ਵੱਡੇ ਦਾਅਵੇ ਕੀਤੇ ਗਏ ਮੁੱਖ ਮੰਤਰੀ ਵੱਲੋਂ।
ਦੇਖੋ, ਹਰਿਆਣੇ ਦੇ ਵਿੱਚ ਵੀ ਇਲੈਕਸ਼ਨ ਲੜ ਰਹੇ ਨੇ ਜਿਵੇਂ ਅੱਜ, ਕਿਉਂਕਿ ਸ਼ੁਰੂਆਤ ਹੋ ਚੁੱਕੀ ਹੈ ਵਿਧਾਨ ਸਭਾ ਹਰਿਆਣੇ ਦੇ ਵਿੱਚ, ਉਮੀਦ ਹੈ ਕਿ ਅਕਤੂਬਰ ਮਹੀਨੇ ਦੇ ਵਿੱਚ ਹੋ ਜਾਏਗੀ ਔਰ 90 ਵਿਧਾਨ ਸਭਾ ਅਸੈਂਬਲੀਆਂ ਨੇ। ਹਾਲਾਂਕਿ ਗੱਠਜੋੜ ਟੁੱਟ ਚੁੱਕਾ ਹੈਗਾ, ਕੁਰੂਕਸ਼ੇਤਰ ਇਹਨਾਂ ਨੇ ਲੜੀ ਸੀ, ਬਾਕੀ 9 ਸੀਟਾਂ ਜਿਹੜੀਆਂ ਹਰਿਆਣੇ ਦੇ ਲੋਕ ਸਭਾ ਵਾ ਉਹ ਕਾਂਗਰਸ ਪਾਰਟੀ ਨੇ ਲੜੀਆਂ। ਉਹ ਗੱਠਜੋੜ ਟੁੱਟਾ, ਹੁਣ 90 ਸੀਟਾਂ ਤੇ ਖੁਦ aam aadmi party ਚੋਣ ਲੜ ਰਹੀ ਆ। ਹੁਣ ਦੇਖਦੇ ਹਾਂ ਕਿ aam aadmi party ਹਰਿਆਣੇ ਦੇ ਵਿੱਚ ਐਡੀ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਹੈ ਨਹੀਂ ਆ, ਪਰ ਉਹਦਾ ਨੁਕਸਾਨ ਕਿਹਨੂੰ ਹੁੰਦਾ ਉਹ ਵੇਖਣ ਵਾਲੀ ਗੱਲ ਆ। ਉਹਦਾ ਨੁਕਸਾਨ ਕੀ ਕਾਂਗਰਸ ਨੂੰ ਹੋਏਗਾ ਜਾਂ ਉਹਦਾ ਨੁਕਸਾਨ ਬੀਜੇਪੀ ਨੂੰ ਹੋਊਗਾ? ਜੇ ਕਾਂਗਰਸ ਨੂੰ ਨੁਕਸਾਨ ਹੋ ਰਿਹਾ, ਇਹਦਾ ਮਤਲਬ ਬੀਜੇਪੀ ਰਿਪੀਟ ਕਰੇਗੀ। ਜੇ ਬੀਜੇਪੀ ਦਾ ਨੁਕਸਾਨ ਹੁੰਦਾ, ਮਤਲਬ ਕਿ ਕਾਂਗਰਸ ਸਰਕਾਰ ਬਣੂਗੀ। ਅੱਜ ਦੀ ਤਰੀਕ ਦੇ ਨਾਲ ਉੱਥੇ aam aadmi party ਜਿੱਤਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੈ। ਹਾਲਾਂਕਿ ਕਿਉਂਕਿ ਅਰਵਿੰਦ ਕੇਜਰੀਵਾਲ ਹਰਿਆਣੇ ਦੇ ਜੰਮਪਲ ਨੇ, ਹਰਿਆਣੇ ਦੇ ਵਾਸੀ ਨੇ, ਹਰਿਆਣੇ ਦਾ ਲਾਲ ਕਹਿ ਕੇ ਉਹਨੂੰ ਪੁਕਾਰਿਆ ਜਾ ਰਿਹਾ ਵਾ, ਨਾਰਾ ਵੀ ਦਿੱਤਾ, ਹਾਂ ਕੇਜਰੀਵਾਲ ਨੂੰ ਲਾਲ ਦਿੱਤਾ, ਹਰਿਆਣੇ ਦਾ ਲਾਲ ਕੇਜਰੀਵਾਲ, ਉਹ ਨਾਅਰਾ ਦਿੱਤਾ ਜਾ ਰਿਹਾ।
ਨਾਰਾ ਵੀ ਕੇਜਰੀਵਾਲ ਦੇ ਨਾਂ ਤੇ।
ਉਸ ਨਾਅਰੇ ਦਾ ਕਿੰਨਾ ਫਾਇਦਾ ਹੁੰਦਾ? ਹੁਣ ਸਵਾਲ ਹੈ ਕਿ ਅੱਜ ਦੋ ਰੈਲੀਆਂ ਕੀਤੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨਾਂ ਤੇ ਕਿਹਾ ਕਿ ਹਰਿਆਣੇ ਦੇ ਵਿੱਚ ਭਾਈ ਭਤੀਜਾਵਾਦ ਜੀਜਾ ਨੌਕਰੀਆਂ ਮਿਲਦੀਆਂ, ਪੰਜਾਬ 'ਚ ਪੁੱਛੋ, ਕਹਿੰਦੇ ਆਮ ਘਰਾਂ ਦੇ ਵੀ ਜਿਹੜੇ ਬੰਦੇ ਅਫਸਰ ਲੱਗ ਚੁੱਕੇ ਨੇ, 45,000 ਤੋਂ ਵੱਧ ਮੈਂ ਲੋਕਾਂ ਨੂੰ ਰੁਜ਼ਗਾਰ ਦੇ ਚੁੱਕਾ। ਦਿੱਲੀ ਦੀ ਗੱਲ ਕਰਦੇ ਨੇ ਕਿ ਦਿੱਲੀ ਦੇ ਸਕੂਲ ਦੇਖੋ, ਪੀਐਨ ਦਾ ਲੜਕਾ ਵੀ ਉੱਥੇ ਪੜ੍ਹਦਾ, ਜੱਜ ਦਾ ਵੀ ਬੱਚਾ ਉੱਥੇ ਪੜ੍ਹਦਾ। ਹੁਣ ਪਤਾ ਨਹੀਂ ਉਹ ਕਿਹੜੇ ਸਕੂਲ ਨੇ ਸਰਕਾਰੀ ਜਿੱਥੇ ਜੱਜਾਂ ਦੇ ਵੀ, ਹਾਈ ਕੋਰਟ ਦੇ ਜੱਜਾਂ ਦੇ ਜਾਂ ਜਿਹੜੇ ਦੂਜੀਆਂ ਲੋਅਰ ਕੋਰਟ ਦੇ ਜੱਜਾਂ ਦੇ ਬੱਚੇ ਵੀ ਪੜ੍ਹਦੇ। ਇਹ ਆਪਣੇ ਆਪ 'ਚ ਇੱਕ ਵਧੀਆ ਅਜੂਬਾ ਹੋ ਸਕਦਾ। ਚਲੋ ਦੂਜੀ ਗੱਲ ਇਹ ਰਹਿ ਗਈ ਕਿ ਉੱਥੇ ਵੀ ਜਾ ਕੇ ਉਹਨਾਂ ਨੇ ਗਵਰਨਰ 'ਤੇ ਹੀ ਟਿੱਪਣੀ ਕੀਤੀ ਹੈ। ਉਹਨਾਂ ਨੂੰ ਪਤਾ ਸੀ ਕਿ ਅੱਜ ਪਹਿਲਾਂ ਤੇ ਕੱਲ੍ਹ ਸ਼ੁਰੂਆਤ ਕੀਤੀ ਰਾਜਪਾਲ ਸਾਹਿਬ ਨੇ ਕਿ ਜਦੋਂ ਉਹਨਾਂ ਦੇ ਲਾਗੇ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ ਬੈਠੇ ਸੀ, ਉਹ ਕਹਿੰਦੇ ਕਿ ਬੀਜੀ ਬੰਦੇ ਨੇ, ਸ਼ਾਇਦ ਇਹਨਾਂ ਨੂੰ ਨਾ ਮਿਲਦਾ ਹੋਵੇ। ਕੱਲ੍ਹ ਵੀ ਉਹਨਾਂ ਜਵਾਬ ਦਿੱਤਾ, ਅੱਜ ਗਵਰਨਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੂੰ ਉਹ ਹਰਿਆਣੇ ਦੀ ਰੈਲੀ 'ਚ ਸੰਬੋਧਨ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਫਿਰ ਛੇੜ ਦਿੱਤੀ ਹੈਗੀ ਕਿ ਜਿਹੜੇ ਗਵਰਨਰ ਨਾ ਅਸਲ ਦੇ ਵਿੱਚ ਨਾਨ ਬੀਜੇਪੀ ਜਿਹੜੀਆਂ ਰੂਲ ਸਟੇਟ ਨੇ ਉਹਨਾਂ ਨੂੰ ਤੰਗ ਕਰਨ ਵਾਸਤੇ ਹੀ ਗਵਰਨਰ ਲਾਏ ਹੋਏ ਨੇ। ਉਹਨਾਂ ਫਿਰ ਗੱਲ ਇਲੈਕਟਡ ਦੀ ਤੇ ਸਿਲੈਕਟਡ ਦੀ ਕੀਤੀ ਹੈਗੀ ਨਾ। ਔਰ ਇਸ ਮਸਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜੇ ਅੱਜ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਕਮਾਨ ਉਹਨਾਂ ਨੇ ਸੰਭਾਲੀ ਹੋਈ ਆ, 45 ਰੈਲੀਆਂ ਕਰਨੀਆਂ ਪਹਿਲੇ ਫੇਜ਼ ਦੇ ਵਿੱਚ। ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ aam aadmi party ਨੇ ਸੁਨੀਤਾ ਕੇਜਰੀਵਾਲ ਨੂੰ ਵਾਲੀ ਵਾਰਸ ਬਣਾ ਦਿੱਤਾ ਹੈਗਾ। ਉਹਨਾਂ ਦੇ ਹੀ ਕਹਿਣ ਤੇ ਹੁਣ ਪਾਰਟੀ ਚੱਲ ਰਹੀ ਆ। ਉਹਨਾਂ ਨੇ ਹੀ ਪੰਚਕੂਲੇ ਆ ਕੇ ਸ਼ੁਰੂਆਤ ਕੀਤੀ ਸੀ, ਜਿਹੜੇ ਹਰਿਆਣਾ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਨੇ। ਹੁਣ ਅਗਲੇ ਦਿਨਾਂ 'ਚ ਸੁਨੀਤਾ ਕੇਜਰੀਵਾਲ ਵੀ ਰੈਲੀਆਂ ਨੂੰ ਸੰਬੋਧਨ ਕਰਨਗੇ। ਉੱਥੇ ਜਿੱਥੇ ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ, ਉੱਥੇ ਉਹ ਕੇਜਰੀਵਾਲ ਦੀ ਰਿਹਾਈ ਦਾ ਵਾਸਤਾ ਵੀ ਪਾ ਰਹੇ ਨੇ। ਹੁਣ ਦੇਖਦੇ ਹਾਂ ਕਿ ਹਰਿਆਣੇ ਦੇ ਵਿੱਚ, ਕਿਉਂਕਿ ਉਹ ਵਾਰ-ਵਾਰ aam aadmi party ਕਹਿ ਰਹੀ ਹੈ ਕਿ ਜੀ ਸਾਡੀ ਦਿੱਲੀ ਦੀ ਸਰਕਾਰ ਤਿੰਨ ਵਾਰਾਂ ਬਣ ਚੁੱਕੀ ਹੈ, ਦਿੱਲੀ ਦੀ ਸਰਕਾਰ ਵੇਖ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ ਜਿਤਾ ਦਿੱਤਾ ਹੈਗਾ। ਹੁਣ ਇੱਕ ਪਾਸੇ ਪੰਜਾਬ ਅਤੇ ਇੱਕ ਪਾਸੇ ਦਿੱਲੀ ਅਤੇ ਹਰਿਆਣੇ ਵਾਲਿਓ ਤੁਸੀਂ ਵਿਚਕਾਰ ਆ, ਤੁਹਾਡੀਆਂ ਰਿਸ਼ਤੇਦਾਰੀਆਂ ਜਾਂ ਤੁਹਾਡੀ ਜਾਣ ਪਛਾਣ ਪੰਜਾਬ ਦੇ ਵਿੱਚ ਵੀ ਹੈ ਤੇ ਦਿੱਲੀ ਦੇ ਵਿੱਚ ਵੀ ਆ, ਤੇ ਉੱਥੋਂ ਦੇਖੋ ਕਿ ਦੋਨਾਂ ਸੂਬਿਆਂ ਦੇ ਵਿੱਚ ਅਸੀਂ ਕਿੰਨਾ ਕੁਝ ਕੰਮ ਕਰ ਦਿੱਤਾ। ਅਸੀਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰ ਦਿੱਤਾ, ਅਸੀਂ 45,000 ਲੋਕਾਂ ਨੂੰ ਰੁਜ਼ਗਾਰ ਦਿੱਤਾ ਸਰਕਾਰੀ, ਸਾਡੇ ਮੁਹੱਲਾ ਕਲੀਨਿਕ, ਸਾਡੇ ਜਿਹੜੇ ਸਕੂਲ ਨੇ ਉਹ ਵਰਲਡ ਲੈਵਲ ਦੇ ਬਣ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਦਿੱਲੀ ਵਾਲਿਆਂ ਤੋਂ ਬਾਅਦ ਪੰਜਾਬ ਵਾਲਿਆਂ ਨੇ ਭਰੋਸਾ ਕੀਤਾ ਔਰ ਦੂਜਾ ਪੰਜਾਬ ਦੇ ਵਿੱਚ ਲੋਕਾਂ ਨੇ ਅਕਾਲੀ, ਬੀਜੇਪੀ ਤੇ ਕਾਂਗਰਸੀਆਂ ਨੂੰ ਨਫ਼ਰਤ ਕੀਤੀ ਸੀ। ਹੁਣ ਹਰਿਆਣੇ ਦੇ ਜਿਹੜੇ ਲੋਕ ਨੇ ਉਹ aam aadmi party ਤੇ ਭਰੋਸਾ ਕਰਨਗੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਚਾਹੇ ਉਹ ਕੇਜਰੀਵਾਲ ਸਾਹਿਬ ਹੁਣ ਬਾਹਰ ਵੀ ਆ ਜਾਣ ਜਾਂ ਸੁਨੀਤਾ ਕੇਜਰੀਵਾਲ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰਨਗੇ ਜਾਂ ਪੰਜਾਬ ਦੇ ਸੀਐਮ, ਕਿਉਂਕਿ ਇਸ ਟਾਈਮ aam aadmi party ਕੋਲ ਨੰਬਰ 1 ਜਿਹੜੇ ਸਟਾਰ ਕੰਪੇਨਰ ਨੇ, ਜਿਨ੍ਹਾਂ ਨੂੰ ਸੁਣਿਆ ਜਾ ਰਿਹਾ ਜਾਂ ਜਿਨ੍ਹਾਂ ਨੂੰ ਐਜ਼ ਏ ਕਰਾਊਡ ਪੁਲਰ ਦੇ ਤੌਰ ਤੇ ਦੇਖਿਆ ਜਾ ਰਿਹਾ, ਉਹ bhagwant mann. ਤੇ ਕੀ ਹੁਣ ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਹਰਿਆਣੇ ਦੀ ਜਨਤਾ, ਹਰਿਆਣੇ ਦੇ ਜਿਹੜੇ ਲੋਕ ਨੇ, ਉਹ ਸੁਨੀਤਾ ਕੇਜਰੀਵਾਲ, ਉਹ bhagwant mann ਸਾਹਿਬ ਜਾਂ ਜਿਹੜੇ ਇਹਨਾਂ ਦੇ ਰਾਜ ਸਭਾ ਮੈਂਬਰ ਜਿਹੜੇ ਜ਼ਿਆਦਾ ਚਰਚਾ ਦੇ ਚਿਹਰੇ ਨੇ, ਸੰਦੀਪ ਪਾਠਕ, ਸੰਜੇ ਸਿੰਘ ਤੇ ਰਾਘਵ ਚੱਢਾ, ਇਹਨਾਂ ਨੂੰ ਸੁਣ ਕੇ ਭਰੋਸਾ ਕਰਨਗੇ? ਇਸ ਟਾਈਮ aam aadmi party ਦੇ ਮੋਟੇ 5 ਚਿਹਰੇ ਨੇ। ਹਾਲਾਂਕਿ ਪੰਜਾਬ ਦੇ ਕੈਬਨਿਟ ਮੰਤਰੀ ਵੀ ਜਾਣਗੇ, ਐਮਐਲਏ ਵੀ ਜਾਣਗੇ, ਦਿੱਲੀ ਦੇ ਵੀ ਮੰਤਰੀ ਆਉਣਗੇ, ਉੱਥੋਂ ਦੇ ਐਮਐਲਏ ਵੀ ਆਉਣਗੇ, ਪਰ ਮੋਟੇ ਰੂਪ ਦੇ ਵਿੱਚ 5 ਚਿਹਰੇ ਨੇ। ਪੰਜਾਂ ਦੀ ਜਿਹੜੀ ਹਰਿਆਣੇ ਦੇ ਲੋਕ ਉਹਨਾਂ ਤੇ ਕਿੰਨਾ ਵਿਸ਼ਵਾਸ ਕਰਦੇ ਨੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ 2024 ਦੀਆਂ ਲੋਕ ਸਭਾ ਚੋਣਾਂ 'ਚ ਜੇ ਗੱਠਜੋੜ ਹੁੰਦਿਆਂ ਵੀ ਕੁਰੂਕਸ਼ੇਤਰ aam aadmi party ਨਹੀਂ ਜਿੱਤ ਸਕੀ, ਇਹਦਾ ਮਤਲਬ ਹੈ ਕਿ ਕਾਫੀ ਕਮੀ ਪੇਸ਼ੀ ਰਹਿ ਗਈ ਹੈ। ਕੀ ਉਹ ਜਿਹੜੀ ਕਮੀ ਪੇਸ਼ੀ ਰਹਿ ਗਈ ਸੀ ਕੁਰੂਕਸ਼ੇਤਰ ਲੋਕ ਸਭਾ ਵਾਸਤੇ, ਉਹ ਹੁਣ 90 ਵਿਧਾਨ ਸਭਾ 'ਚ ਪੂਰੀ ਹੋਏਗੀ, ਜਾਂ ਕੀ aam aadmi party ਵਾਕਈ ਉੱਥੇ ਸਰਕਾਰ ਬਣਾਉਣ ਦੇ ਵਿੱਚ ਸਮਰੱਥ ਹੈ? ਜੇ ਸਰਕਾਰ ਨਹੀਂ ਬਣਦੀ ਤੇ ਕੀ ਉਹ ਮੁੱਖ ਤੌਰ ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਸਕਦੇ ਨੇ? ਇਹ ਹਰਿਆਣੇ ਦੇ ਵਿੱਚ ਜਿਹੜਾ ਪੈਂਡਾ ਵਾ ਉਹ ਕਾਫੀ ਔਖਾ ਜਿਹਾ ਲੱਗਦਾ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਾਈਕੀ ਹੋਰ ਆ, ਹਰਿਆਣੇ ਦੇ ਲੋਕਾਂ ਦੀ ਸਾਈਕੀ ਹੋਰ ਆ। ਉੱਥੇ ਜਾਟ ਵਰਸਸ ਨੌਨ ਜਾਟ ਚੱਲਦਾ ਹੈਗਾ, ਜਿਹੜਾ ਬੀਜੇਪੀ ਨੇ ਬੜਾ ਖੂਬਸੂਰਤ ਤਰੀਕੇ ਦੇ ਨਾਲ ਸਿਆਸਤ ਕਰਦੇ ਹੋਏ ਲਗਾਤਾਰ ਦੂਜੀ ਵਾਰ ਸਰਕਾਰ ਬਣਾਈ ਹੈਗੀ ਆ। ਹਾਲੇ ਵੀ ਉੱਥੇ ਜਾਟ ਵਰਸਸ ਨੌਨ ਜਾਟ ਦਾ ਮੁੱਦਾ ਹੈਗਾ। ਬੀਜੇਪੀ ਕੋਲ ਇੰਨੇ ਜਾਟ ਨਹੀਂ ਹੈਗੇ, ਲੇਕਿਨ ਉਹਨਾਂ ਕੋਲ ਨੌਨ ਜਾਟ ਕਾਡਰ ਆ। ਕਾਂਗਰਸ ਜਾਟ ਦੇ ਨਾਲ ਕਾਫੀ ਪ੍ਰਭਾਵਿਤ ਹੈ ਔਰ ਜਾਟ ਕਾਂਗਰਸ ਤੋਂ ਪ੍ਰਭਾਵਿਤ ਹੈਗਾ। ਉੱਥੇ ਭੁਪਿੰਦਰ ਸਿੰਘ ਹੁੱਡਾ ਇੱਕ ਪਾਸੇ ਕਾਂਗਰਸ ਪਾਰਟੀ ਕੋਲ, ਦੂਜੇ ਪਾਸੇ ਉਹਨਾਂ ਕੋਲ ਨਾਇਬ ਸੈਣੀ ਔਰ ਬੀਜੇਪੀ ਦਾ ਇੱਕ ਵੱਡਾ ਕਾਡਰ ਆ। aam aadmi party ਕੋ ਹਰਿਆਣੇ ਦੇ ਵਿੱਚ ਓਡਾ ਵੱਡਾ ਕੋਈ ਲੀਡਰ ਨਹੀਂ ਆ ਜਿਸ ਤੇ ਭਰੋਸਾ ਕੀਤਾ ਜਾ ਸਕਦਾ। ਹੁਣ ਉਹ ਭਰੋਸਾ ਜੇ ਤੁਹਾਡੇ ਕੋਲ ਲੋਕਲ ਕੋਈ ਫੇਸ ਵੱਡਾ ਨਹੀਂ ਹੈ, ਤੇ ਕੀ ਲੋਕੀ ਫਿਰ ਕੇਜਰੀਵਾਲ ਦੀ ਭਰੋਸੇ ਦੇ ਵਿੱਚ ਜਾਂ ਭਗਵੰਤ ਮਾਨ ਦੇ ਭਰੋਸੇ ਦੇ ਵਿੱਚ ਉੱਥੇ ਸਰਕਾਰ ਬਣਾ ਸਕਦੇ ਹੈਗੇ ਨੇ? ਹਾਲਾਂਕਿ ਉੱਥੇ ਜਿਹੜੇ ਪਹਿਲਾਂ ਇਹਨਾਂ ਨੇ ਰਾਜ ਸਭਾ ਮੈਂਬਰ ਹਰਿਆਣੇ ਤੋਂ ਭੇਜੇ, ਉਹਨਾਂ ਨੂੰ ਪ੍ਰਧਾਨ ਲਾਇਆ ਸੀ ਗੁਪਤਾ ਕਰਕੇ, ਹਨਾ, ਔਰ ਦੂਜੇ ਉੱਥੇ ਅਨੁਰਾਗ ਢਾਂਡਾ ਵਾ, ਜਿਨ੍ਹਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ। ਅੱਜ ਵੀ ਉਹਨਾਂ ਨੇ ਭਗਵੰਤ ਮਾਨ ਉਹਨਾਂ ਦੇ ਨਾਲ ਸਟੇਜ ਸਾਂਝੀ ਕੀਤੀ ਆ। ਉਹਨਾਂ ਦੀ ਜਿਹੜੀ ਸ਼ੁਰੂਆਤ ਆ ਇੱਕ ਪੱਤਰਕਾਰ ਦੇ ਤੌਰ ਤੇ ਹੋਈ ਹੈ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਕਾਫੀ ਕਰੀਬੀਆਂ ਚੋਂ ਇੱਕ ਮੰਨੇ ਗਏ ਨੇ, ਇਸੇ ਕਰਕੇ ਉਹਨਾਂ ਨੂੰ ਹਰਿਆਣੇ ਦੇ ਵਿੱਚ ਇੱਕ ਵੱਡਾ ਅਹੁਦਾ ਦਿੱਤਾ ਗਿਆ। ਕੀ ਉਹ ਭਰੋਸਾ ਬਣਨਗੇ? ਕੀ ਹਰਿਆਣੇ ਦਾ ਉਹ ਵਿਸ਼ਵਾਸ ਬਣਨਗੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਲਗਾਤਾਰ ਹੁਣ ਪੰਜਾਬ ਦੇ ਮੁੱਖ ਮੰਤਰੀ, ਪੰਜਾਬ 'ਚ aam aadmi party ਦੇ MLA ਤੇ ਮੰਤਰੀ, ਉਹਨਾਂ ਦੇ ਹਰਿਆਣੇ ਦੇ ਵਿੱਚ ਗੇੜੇ ਤੇ ਗੇੜੇ ਲੱਗਣਗੇ। ਇੱਕ ਪਾਸੇ ਗੇੜੇ ਹਰਿਆਣੇ ਦੇ ਵਿੱਚ ਲੱਗਣਗੇ, ਦੂਜੇ ਪਾਸੇ aam aadmi party ਨੇ ਜਿਹੜੀਆਂ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਹੋਣੀਆਂ ਨੇ, ਹਰਿਆਣੇ ਦੇ ਨਾਲ ਹੀ ਹੋ ਜਾਣੀਆਂ, ਜਿਹਦੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਉਹਨਾਂ ਵਾਸਤੇ ਜਿਹੜੀ ਆ aam aadmi party ਨੇ ਮੰਤਰੀਆਂ ਦੇ ਡਿਊਟੀਆਂ ਵੀ ਲਗਾ ਦਿੱਤੀਆਂ। ਕਿਤੇ ਉਹਨੂੰ ਅਮਨ ਅਰੋੜਾ ਨੂੰ ਲਾ ਤਾ, ਕਿਤੇ ਹਰਜੋਤ ਸਿੰਘ ਬੈਂਸ ਨੂੰ ਲਾ ਦਿੱਤਾ, ਕਿਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਲਾ ਤਾ, ਨਾਲ ਉਹਨਾਂ ਦੇ ਇੱਕ ਇੱਕ MLA ਲਾ ਤਾ, ਇੱਕ ਨੂੰ ਕਨਵੀਨਰ, ਇੱਕ ਨੂੰ ਕੋ ਕਨਵੀਨਰ ਲਾ ਦਿੱਤਾ ਹੈਗਾ।
ਜੀ ਹਾਂ, ਦੇਖਦੇ ਹਾਂ ਕਿ ਇਹਦੇ ਨਤੀਜੇ ਕੀ ਆਉਂਦੇ ਆ ਚੋਣਾਂ ਦੇ ਵਿੱਚ। ਪਰ ਇੱਕ ਮਸਲਾ ਹੋਰ ਹੈ, ਜੇ ਕਿਸੇ ਲਈ ਉਹ ਛੋਟਾ ਹੋ ਸਕਦਾ, ਸਥਾਨਕ ਹੋ ਸਕਦਾ, ਪਰ ਉਹ ਗੱਲ ਪੁੱਜੀ ਹੈ ਮੁੱਖ ਮੰਤਰੀ ਤੱਕ। ਹੁਣ ਮੁੱਖ ਮੰਤਰੀ ਦੀ ਨਜ਼ਰ ਪਈ ਹੈ ਤੇ ਹੋਰ ਵੀ ਐਕਸ਼ਨ ਹੋਣ ਦੀਆਂ ਤਿਆਰੀਆਂ ਨੇ। ਉਹ ਆ ਗੁੰਡਾ ਟੈਕਸ ਦੀ। ਉਹ ਗੁੰਡਾ ਟੈਕਸ ਰਿਫਾਈਨਰੀ ਵਾਲੇ ਦਾ ਮਸਲਾ ਪੈਂਦਾ ਹੈ, ਡਰਾਈਵਰ ਕੁੱਟਿਆ ਜਾਂਦਾ ਹੈ, ਸਥਾਨਕ ਬਾਹਰਲੇ ਟਰਾਂਸਪੋਰਟ ਦਾ ਮਸਲਾ ਬਣਾਇਆ ਜਾਂਦਾ ਹੈ। ਹੁਣ ਇੱਥੇ ਗੱਲ ਵਾਰ-ਵਾਰ ਇਹ ਆ ਰਹੀ ਹੈ ਸਾਹਮਣੇ ਕਿ ਪੋਲੀਟੀਕਲ ਇੱਛਾ ਸ਼ਕਤੀ ਦੀ ਕਮਜ਼ੋਰੀ ਕਰਕੇ ਉੱਥੇ ਸਭ ਕੁਝ ਹੋ ਰਿਹਾ ਜਾਂ ਵਜ੍ਹਾ ਕੋਈ ਹੋਰ ਹੈ। ਹੁਣ ਮੁੱਖ ਮੰਤਰੀ ਦੇ ਵਿੱਚ ਦਖਲ ਪੈਣ ਦੇ ਨਾਲ ਕਿੰਨਾ ਕੁ ਮਸਲੇ ਦਾ ਹੱਲ ਨਿਕਲਦਾ ਦਿਖਾਈ ਦੇ ਰਿਹਾ?
ਦੇਖੋ, ਜਿਹੜਾ ਗੁੰਡਾ ਟੈਕਸ ਨਾ, ਪਹਿਲਾਂ ਗੁੰਡਾ ਟੈਕਸ ਚੱਲਦਾ, ਇਹਤੇ ਗੁੰਡਾਗਰਦੀ ਨਹੀਂ ਹੈਗੀ। ਕਾਂਗਰਸ ਵੇਲੇ ਗੁੰਡਾ ਟੈਕਸ ਸੀ ਤੇ ਗੁੰਡਾਗਰਦੀ, ਹੁਣ ਗੁੰਡਾ ਟੈਕਸ ਵੀ ਹੈ ਤੇ ਗੁੰਡਾਗਰਦੀ ਵੀ ਹੈ ਕਿ ਤੁਸੀਂ ਡਰਾਈਵਰ ਦਾ ਸਿਰ ਪਾੜ ਦਿੱਤਾ, 5-6 ਟਾਂਕੇ ਲਾ ਦਿੱਤੇ, ਪੁਲਿਸ ਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਬਾਅਦ ਚੋਂ ਹਸਪੀਟਲ ਚੋਂ ਪੀੜਤ ਹੀ ਭਜਾ ਦਿੱਤਾ ਹੈਗਾ। ਕਿਉਂਕਿ ਜਿਹੜਾ ਲੋਕਲ aam aadmi party ਦੇ ਬਠਿੰਡੇ ਦੇ ਵਿੱਚ ਹੈ, ਜਿਨ੍ਹਾਂ ਦਾ ਗੁੰਡਾ ਟੈਕਸ ਨਾਲ ਸਿੱਧਾ ਵਾਹ ਵਾਸਤਾ, ਉਹਨਾਂ ਦਾ ਲੱਗਦਾ ਕਿ ਕੁਝ ਹਿੱਸਾ ਪੱਤੀ ਉੱਥੇ ਪ੍ਰਸ਼ਾਸਨ ਕੋਲ ਵੀ ਜਾਂਦਾ ਹੈਗਾ। ਉਹ ਪੁਲਿਸ ਪ੍ਰਸ਼ਾਸਨ ਕੋਲ ਜਾਂਦਾ ਜਾਂ ਸਿਵਲ ਪ੍ਰਸ਼ਾਸਨ ਕੋਲ ਜਾਂਦਾ, ਇਹ ਤੇ ਲੈਣ ਵਾਲੇ ਜਾਣਦੇ ਜਾਂ ਦੇਣ ਵਾਲੇ ਜਾਣਦੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਣਦੇ ਨੇ, ਜਿਹੜਾ ਹੁਣ ਉਹਨਾਂ ਨੇ ਕੰਟਰੋਲ ਕਰ ਲਿਆ, ਕਿਉਂਕਿ ਫੋਨ ਗਏ ਨੇ ਚੰਡੀਗੜ੍ਹੋਂ, ਫਿਰ ਜਾ ਕੇ ਬਠਿੰਡਾ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਹਾਲਾਂਕਿ ਉੱਥੋਂ ਦੇ ਜਿਹੜੇ GM security ਉਹਨੇ ਰਿਟਨ ਕੰਪਲੇਂਟ ਦਿੱਤੀ ਆ, ਜਿਹਦੇ 5-6 ਸਿਰ ਤੇ ਟਾਂਕੇ ਲੱਗੇ, ਉਹਨੇ ਵੀ ਕਿਹਾ ਹੈਗਾ ਕਿ ਫਲਾਣੇ ਫਲਾਣੇ ਬੰਦੇ, ਫਿਰ ਵੀ ਪੁਲਿਸ ਅਣਪਛਾਤੇ, ਕਿਉਂਕਿ ਪੰਜਾਬ ਦੇ ਵਿੱਚ ਰਿਵਾਜ ਬਣ ਗਿਆ ਵੀ ਅਣਪਛਾਤੀ ਬੰਦਿਆਂ ਦਾ। ਇੱਥੇ ਤੇ ਪੁਲਿਸ ਵੀ ਅਣਪਛਾਤੀ ਹੋ ਜਾਂਦੀ ਆ ਤੇ ਬੰਦੇ ਤੇ ਜਿਹੜੇ ਆਮ ਉਹਦੇ ਅਣਪਛਾਤੇ ਹੈ ਹੀ ਆ। ਪਰ ਮੁੱਖ ਮੰਤਰੀ ਲੱਗਾ ਕਿ ਗੁੰਡਾ ਟੈਕਸ ਕਰਕੇ ਬਹੁਤ ਬਦਨਾਮੀ ਹੋ ਰਹੀ, ਕਿਉਂਕਿ ਜਦ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਵੀ ਗੁੰਡਾ ਟੈਕਸ ਸੀ, ਉਦੋਂ aam aadmi party ਨੇ ਬਹੁਤ ਜ਼ੋਰ ਲਾਇਆ, ਬੜੀ ਸਿਆਸਤ ਕੀਤੀ ਆ। ਫਿਰ ਸਿਆਸਤ ਚੁੱਪ ਕਰ ਗਈ, ਕਿਉਂਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਬਿਜ਼ਨਸ ਆ, ਮੰਨ ਲਓ ਤੁਹਾਡੀ ਸਰਕਾਰ ਆ, ਤੁਹਾਡੀ ਉੱਥੇ ਗੁੰਡਾ ਟੈਕਸ ਚੱਲਦਾ ਵਾ, ਤੁਹਾਨੂੰ 70 ਪੈਸੇ ਮਿਲਣਗੇ। ਮੈਂ ਓਪੋਜੀਸ਼ਨ ਦਾ ਲੀਡਰ ਹਾਂ, ਤੁਸੀਂ ਮੇਰਾ ਮੂੰਹ ਬੰਦ ਕਰਵਾਤਾ, ਮੇਰਾ 10-20 ਪੈਸੇ ਰੱਖ ਲਿਆ। ਮੇਰੀ ਸਰਕਾਰ ਆ ਗਈ, ਮੇਰਾ 70 ਪੈਸੇ ਹੋ ਗਿਆ ਟੈਕਸ, ਹੁਣ ਤੁਹਾਡਾ ਮੈਂ ਮੂੰਹ ਬੰਦ ਕਰਤਾ, ਮੈਂ ਤੁਹਾਨੂੰ 10-20 ਪੈਸੇ ਦੇ ਦਿੱਤੇ। ਬਠਿੰਡਾ ਰਿਫਾਈਨਰੀ ਦੇ ਵਿੱਚ ਇਹੀ ਕੁਝ ਹੋ ਰਿਹਾ। ਸਰਕਾਰ ਬਦਲ ਜਾਂਦੀ ਹੈ ਤੇ ਨਾਲ ਦੀ ਨਾਲ ਹਿੱਸਾ ਵੀ ਬਦਲ ਜਾਂਦਾ। ਉਹ ਨਵਜੋਤ ਸਿੰਘ ਸਿੱਧੂ ਸਾਹਿਬ ਕਹਿੰਦੇ ਹੁੰਦੇ ਨਾ 75-25, ਫਿਰ ਕਹਿੰਦੇ 50-50 ਹੀ ਹੋ ਗਿਆ। ਹੁਣ ਮੁੱਖ ਮੰਤਰੀ ਲੱਗਾ ਕਿ ਉੱਥੇ ਤੇ ਪੁਲਿਸ ਕਿਹਦੇ ਦਬਾਅ ਹੇਠ ਆ, ਪੁਲਿਸ ਨੇ ਕਾਰਵਾਈ ਕੀ, ਪੁਲਿਸ ਵਾਕਈ ਮਿਲੀ ਹੋਈ ਆ। ਹੁਣ ਜਦ ਗੱਲ ਮੁੱਖ ਮੰਤਰੀ ਤੱਕ ਪਹੁੰਚੀ ਆ, ਮੁੱਖ ਮੰਤਰੀ ਆਫਿਸ ਤੱਕ ਪਹੁੰਚੀ ਆ, ਉਹਨਾਂ ਨੇ ਫਿਰ ਤਾਰਾਂ ਖੜਕਾਈਆਂ, ਟੈਲੀਫੋਨ ਖੜਕ ਗਏ ਨੇ। ਫਿਰ ਉਹ ਪੁਲਿਸ ਜਿਨ੍ਹਾਂ ਨੇ ਪੀੜਤ ਨੂੰ ਭਜਾ ਦਿੱਤਾ ਸੀ, ਜਿਹੜੀ ਕਾਰਵਾਈ ਨਹੀਂ ਸੀ ਕਰੀ ਪਿਛਲੇ 1 ਮਹੀਨੇ ਤੋਂ, ਹੁਣ ਉਹਨਾਂ ਨੇ ਮੁਕੱਦਮਾ ਵੀ ਦਰਜ ਕਰ ਦਿੱਤਾ ਹੈਗਾ। ਹੁਣ ਜਿਹੜੀ ਬਠਿੰਡਾ ਰਿਫਾਈਨਰੀ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਪੈਸਾ ਕਿੰਨਾ ਲਾਇਆ ਹੈਗਾ ਨਾ, ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ 27 ਜਾਂ 29 ਤਰੀਕ ਨੂੰ ਬੁਲਾ ਲਿਆ, 29 ਤਰੀਕ ਨੂੰ ਬੁਲਾ ਲਿਆ। 29 ਤਰੀਕ ਦੀ ਮੀਟਿੰਗ ਦੇ ਵਿੱਚ ਉਹ ਸਾਰੇ ਕੁਝ ਮੈਨੂੰ ਲੱਗਦਾ ਕੱਚਾ ਚਿੱਠਾ ਫਰੋਲਣਗੇ ਕਿ ਉੱਥੇ ਕਿਹੜਾ ਕਿਹੜਾ ਕਿਹੜੀ ਪਾਰਟੀ ਦਾ, ਉਹਦੇ 'ਚ ਕਹਿੰਦੇ ਨਾ ਹਮਾਮ 'ਚ ਸਭ ਨੰਗੇ ਨੇ। ਹੁਣ ਦੇਖਦੇ ਕਿ ਜਿੱਦਣ ਉਹ ਪ੍ਰਬੰਧਕੀ ਟੀਮ ਆਏਗੀ, ਉਹ ਕਿਹੜੀ ਕਿਹੜੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਚਿਹਰੇ ਬੇਨਕਾਬ ਹੁੰਦੇ ਨੇ। ਕੀ ਇਸ ਪਾਰਟੀ ਦੇ ਵਿੱਚ ਸਾਰੇ ਹਮਾਮ 'ਚ ਸਭ ਨੰਗੇ ਹੋਣਗੇ? ਇਹ ਸਭ ਤੋਂ ਵੱਡਾ ਸਵਾਲ ਹੈ। ਔਰ ਹੈਰਾਨੀ ਇਸ ਕਰਕੇ ਹੁੰਦੀ ਨਾ ਕਿ ਜੇ aam aadmi party ਦੀ ਸਰਕਾਰ ਦੇ ਵਿੱਚ ਵੀ ਇੱਕ ਗੁੰਡਾ ਟੈਕਸ ਚੱਲਦਾ ਹੋਵੇ, ਇੱਕ ਗੁੰਡਾਗਰਦੀ ਹੋਵੇ, ਤੇ ਜਦੋਂ ਇਹ ਆਪੋਜੀਸ਼ਨ ਦੇ ਵਿੱਚ ਹੀ ਤੇ ਇਹ ਲੋਕਾਂ ਨੂੰ ਕਹਿੰਦੇ ਸੀ ਕਿ ਸਾਰੇ ਚੋਰ ਨੇ, ਅੱਜ ਤੁਹਾਡੀ ਸਰਕਾਰ ਆ ਗਈ ਹੈ ਤੇ ਤੁਸੀਂ ਤੁਹਾਡੇ ਬੰਦੇ ਜਿਹੜੇ ਨੇ ਕੁਝ ਚੁਣਿੰਦਾ, ਉਹ ਕਿਵੇਂ ਚੋਰਾਂ ਦੇ ਨਾਲ ਮਿਲ ਗਏ ਹੈਗੇ? ਮਤਲਬ ਚਕੀਨ ਦੇ ਚੋਰ ਦਾ ਭਰਾ ਚ ਮਾਸੀ ਦਾ ਉਹ ਵਾਲਾ ਨਾ, ਮਾਸੀ ਪੁੱਤ ਕਿਵੇਂ ਬਣ ਗਿਆ ਨਾ। ਹੁਣ ਇਸ ਮਸਲੇ 'ਚ ਹੁਣ ਦੇਖਦੇ ਹਾਂ ਕਿ ਗੁੰਡਾ ਟੈਕਸ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਇੱਕ ਤੇ ਉੱਥੇ ਮੁੱਦਾ ਇਹ ਬਣਾ ਦਿੱਤਾ ਕਿ ਉੱਥੇ ਬਾਹਰ ਦੇ ਟਰਾਂਸਪੋਰਟਰ ਨੇ, ਦੂਜਾ ਪਾਸੇ ਲੋਕਲ ਟਰਾਂਸਪੋਰਟਰ ਨੇ। ਲੋਕਲ ਟਰਾਂਸਪੋਰਟਰ ਤੇ ਬਾਹਰਲੇ ਟਰਾਂਸਪੋਰਟਰਾਂ ਨੂੰ ਲੜਾ ਕੇ ਕਿਹੜਾ ਆਪਣਾ ਨਿੱਜੀ ਫਾਇਦਾ ਚੱਕ ਰਹੇ ਨੇ, ਉੱਥੇ ਕਿਹੜੇ ਕਿਹੜੇ ਲੀਡਰ ਨੇ, ਕਿੰਨਾ ਕੁ ਦੇ ਭੈਣ ਭਰਾ ਉੱਥੇ ਕੰਮ ਕਰਦੇ ਨੇ, ਕਿੰਨਾ ਨੇ ਟਰਾਂਸਪੋਰਟ ਕੰਪਨੀਆਂ ਖੋਲ੍ਹ ਰਹੀਆਂ ਨੇ, ਉਹ ਕਿਹੜੇ ਵਰਕਰ ਨੇ, ਕਿਹੜੇ ਸਪੋਰਟਰ ਨੇ, ਕਿੰਨਾਂ ਦੀਆਂ ਰਿਸ਼ਤੇਦਾਰੀਆਂ ਨੇ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਜਾਂ ਜਿਹੜੇ ਇੱਦਾਂ ਦੇ ਲੋਕ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਕੋਲ ਤੇ ਕੋਈ ਲੁਕੇ ਛਿਪੇ ਨਹੀਂ ਹੋਣਗੇ ਨਾ। ਉਹ ਤੇ ਵੇਖਦੇ ਨੇ ਕਿ ਅੱਜ ਹਟਣਗੇ, ਅੱਜ ਹਟਣਗੇ, ਅੱਜ ਹਟਣਗੇ, ਨਹੀਂ ਹਟੇ। ਪੁਲਿਸ ਅੱਜ ਕੇਸ ਰਜਿਸਟਰ ਕਰੂਗੀ, ਅੱਜ ਕਰੂਗੀ, ਪੁਲਿਸ ਵਾਲਿਆਂ ਨਹੀਂ ਕੀਤਾ। ਹੋ ਸਕਦਾ ਕਿ ਪੁਲਿਸ ਵਾਲਿਆਂ ਨਾ ਕੀਤਾ ਹੋਵੇ ਕਿ ਉਹਨਾਂ ਦਾ ਵੀ ਮੂੰਹ ਮਿੱਠਾ ਹੁੰਦਾ ਹੋਊਗਾ, ਪਰ ਜਦ ਗੱਲ ਕਹਿੰਦੇ ਨਾ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਤੇ ਕੁਝ ਨਾ ਕੁਝ ਕਰਨਾ ਹੀ ਪੈਂਦਾ। ਹੁਣ ਮੈਨੂੰ ਲੱਗਦਾ ਕਿ ਪਾਣੀ ਸਿਰ ਤੋਂ ਲੰਘ ਚੁੱਕਾ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਮੀਟਿੰਗ ਸੱਦ ਲਈ ਆ, ਤਾਰਾਂ ਖੜਕਾਤੀਆਂ, ਔਰ ਮੈਨੂੰ ਇਹ ਲੱਗਦਾ ਕਿ ਇਸ ਮਸਲੇ ਦੇ ਵਿੱਚ ਬਠਿੰਡਾ ਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਜਿਹੜਾ ਵੀ ਉਹਦੇ 'ਚ ਰਿਸਪੌਂਸੀਬਲ ਹੈ, ਜਿਹਦੀ ਵੀ ਰਿਸਪੌਂਸੀਬਿਲਟੀ ਬਣਦੀ ਸੀ, ਉਹਨਾਂ ਦੇ ਤਬਾਦਲੇ ਤੇ ਲੱਗਦਾ ਹੋਣਗੇ ਔਰ ਹੋਣੇ ਵੀ ਚਾਹੀਦੇ ਨੇ। ਚਾਹੇ ਪੁਲਿਸ ਦਾ ਕੋਈ ਵੱਡਾ ਅਧਿਕਾਰੀ ਹੋਵੇ, ਚਾਹੇ ਉਹ ਜ਼ਿਲ੍ਹੇ ਲੈਵਲ ਦਾ ਸਿਵਲ ਅਧਿਕਾਰੀ ਹੋਵੇ, ਜਿਹੜਾ ਵੀ ਦੋਸ਼ੀ ਹੈ ਜਾਂ ਜਿਹਨੇ ਵੀ ਦੋਸ਼ੀਆਂ ਦਾ ਸਾਥ ਦਿੱਤਾ ਜਾਂ ਜਿਨ੍ਹਾਂ ਦੀ ਵੀ ਗੁੰਡਾ ਟੈਕਸ ਤੋਂ ਘਰ ਚੱਲਦੇ, ਰੋਜੀ ਰੋਟੀ ਚੱਲਦੀ ਜਾਂ ਰਸੋਈ ਚੱਲਦੀ ਸੀ ਜਾਂ ਬੈਂਕਾਂ 'ਚ ਪੈਸੇ ਡਾਇਰੈਕਟ ਜਾਂ ਇਨਡਾਇਰੈਕਟ ਦੇ ਵੇ ਦੇ ਨਾਲ ਜਾ ਰਹੇ ਸੀ, ਉਹ ਤੇ ਲਾਜ਼ਮੀ ਤੌਰ ਤੇ ਇੱਕ ਹੁੰਦਾ ਨਾ ਕਿ ਸਭ ਫੜੇ ਜਾਣਗੇ। ਮੈਨੂੰ ਲੱਗਦਾ ਕਿ ਬਠਿੰਡਾ ਰਿਫਾਈਨਰੀ ਦੇ ਮਸਲੇ ਦੇ ਵਿੱਚ ਸਭ ਫੜੇ ਜਾ ਚੁੱਕੇ ਨੇ। ਉਹ ਮੁੱਖ ਮੰਤਰੀ ਨੂੰ ਪਤਾ ਹੋਊਗਾ ਕਿ ਕਿਹੜੇ ਉਹਨਾਂ ਨੇ ਫੜੇ ਨੇ, ਕਿਉਂਕਿ ਇੱਕ ਫਿਲਮ ਹੈਗੀ ਸੀ ਨਾ ਨਗੀਨਾ ਜਾਂ ਨਾਗਨ, ਠੀਕ ਹੈ, ਉਹ ਨਾਗਨ ਦੇ ਚਿਹਰੇ ਦੇ ਵਿੱਚ ਜਿਹੜੇ ਦੋਸ਼ੀ ਹੁੰਦੇ, ਜਿਹੜੇ ਉਹਦੇ ਘਰ ਵਾਲੇ ਨੂੰ ਮਾਰ ਦਿੰਦੇ ਨੇ, ਉਹ ਨਾਗਨ ਦੀਆਂ ਅੱਖਾਂ 'ਚ ਕੈਦ ਹੋ ਜਾਂਦੇ, ਉਹ ਫਿਰ ਇਕੱਲੇ ਇਕੱਲੇ ਨੂੰ ਮਾਰਦੀ ਹੈਗੀ ਹੈ ਨਾ। ਹੁਣ ਮੈਨੂੰ ਵੀ ਇਹ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਚਿਹਰੇ ਦੇ ਵਿੱਚ, ਅੱਖਾਂ ਦੇ ਵਿੱਚ ਉਹ ਗੁੰਡਾ ਟੈਕਸ ਜਿਹੜੇ ਇਕੱਠਾ ਕਰ ਰਹੇ ਨੇ, ਉਹ ਚਿਹਰੇ ਆ ਚੁੱਕੇ ਨੇ। ਹੋ ਸਕਦਾ ਉਹਦੇ 'ਚ ਕੋਈ ਉਹਨਾਂ ਦੇ ਆਪਣੇ ਵੀ ਹੋਣ ਤੇ ਕੋਈ ਪਰਾਏ ਵੀ ਹੋਣ, ਕੋਈ ਪੁਲਿਸ ਵਾਲਾ ਹੋਵੇ ਜਾਂ ਕੋਈ ਸਿਵਲ ਪ੍ਰਸ਼ਾਸਨ ਵਾਲਾ, ਉਹ ਸਾਰੇ ਮੈਨੂੰ ਲੱਗਦਾ ਕੋਈ ਟੰਗੇ ਜਾਣਗੇ ਔਰ ਟੰਗੇ ਜਾਣੇ ਚਾਹੀਦੇ ਨੇ, ਕਿਉਂਕਿ ਤੁਸੀਂ ਆਪਣੇ ਆਪ ਨੂੰ ਇਮਾਨਦਾਰ ਨਹੀਂ ਸੀ ਕਹਿੰਦੇ, ਤੁਸੀਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ। ਤੇ ਜੇ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਵੀ ਇੱਕ ਬਠਿੰਡਾ ਰਿਫਾਈਨਰੀ ਤੋਂ ਗੁੰਡਾ ਟੈਕਸ ਵਸੂਲਣ ਦੀਆਂ ਖਬਰਾਂ ਲਗਾਤਾਰ ਛਪ ਰਹੀਆਂ ਹੋਣ, ਉਸ ਤੋਂ ਬਾਅਦ ਜੇ ਕਾਰਵਾਈ ਨਾ ਹੋਵੇ, ਤੇ ਫਿਰ ਇਹਦਾ ਮਤਲਬ ਆ ਗਿਆ ਕਿ ਕੁਝ ਨਾ ਕੁਝ ਤੁਹਾਡੀ ਪਾਰਟੀ ਦੇ ਵਿੱਚ ਅਜਿਹੇ ਲੀਡਰ ਨੇ ਜਿਹੜਾ ਉੱਥੋਂ ਗੁੰਡਾ ਟੈਕਸ ਵਸੂਲ ਕਰਨੇ। ਉਹ ਲੀਡਰ ਕਿਹੜੇ ਨੇ, ਉਹ ਪੋਲੀਟੀਸ਼ਨ ਕਿਹੜੇ ਨੇ, ਉਹ ਅਫਸਰ ਕਿਹੜੇ ਨੇ, ਉਹਨਾਂ ਸਾਰਿਆਂ ਤੋਂ ਚਿਹਰਿਆਂ ਤੋਂ ਤੇ ਨਕਾਬ ਉਤਰਨਾ ਹੀ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਹਾਡਾ ਇਹਨਾਂ ਮਸਲਿਆਂ ਬਾਰੇ ਕੀ ਸੋਚਣਾ, ਕੀ ਸਮਝਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।